ਕੋਈ ਤਾਂ ਵੱਡੀ ਗੱਲ ਵਾਪਰੀ ਹੈ, ਐਵੇਂ ਤਾਂ ਨਹੀਂ ਇੰਨਾ ਵੱਡਾ ਰੌਲਾ ਪੈ ਸਕਦਾ। ਮਿੱਤਰ ਪਿਆਰਿਓ, ਮੁੱਦੇ ਤੇ ਗੱਲ ਫੇਰ ਕਰਦੇ ਆਂ। ਪਹਿਲਾਂ ਤੁਸੀਂ ਦੱਸੋ, ਠੀਕ ਠਾਕ ਹੋ? ਘਰ ਪਰਿਵਾਰ ਸੁੱਖ ਸ਼ਾਂਤੀ ਹੈ? ਸਤਿ ਸ੍ਰੀ ਅਕਾਲ ਪਿਆਰਿਓ। ਮਿੱਤਰ ਪਿਆਰਿਓ, ਲੁਧਿਆਣੇ 'ਚ ਹੋ ਰਹੀਆਂ ਐ ਐਮਐਲਏ ਦੀਆਂ ਜਿਮਨੀ ਚੋਣਾਂ, ਕੱਲ੍ਹ ਨੂੰ ਪੈਣੀਆਂ ਨੇ ਵੋਟਾਂ ਤੇ ਉਸ ਤੋਂ ਪਹਿਲਾਂ ਇੱਕ ਵੱਡੀ ਚਰਚਾ ਭਖ ਗਈ ਆ ਸਾਰੇ ਮੀਡੀਆ ਦੇ ਵਿੱਚ। ਵਿਰੋਧੀ ਪਾਰਟੀਆਂ ਨੇ ਰੌਲਾ ਪਾ ਦਿੱਤਾ ਹੈ। ਉਧਰੋਂ ਚਰਨਜੀਤ ਚੰਨੀ ਸਾਹਿਬ ਬੋਲ ਰਹੇ ਨੇ, ਉਧਰੋਂ ਬਿਕਰਮਜੀਤ ਮਜੀਠੀਆ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਤੇ ਮੁੱਦਾ ਕੀ ਹੈ? ਮੁੱਦਾ ਇਹ ਹੈ ਕਿ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਿਰ ਧੜ ਦੀ ਬਾਜੀ ਲੱਗੀ ਪਈ ਹੈ, ਇੱਕ ਵਕਾਰ ਦਾ, ਇੱਜ਼ਤ ਦਾ ਸਵਾਲ ਜਿਹਾ ਬਣਿਆ ਪਿਆ ਹੈ, ਐਨ ਉਸ ਟਾਈਮ ਜਦੋਂ ਚੋਣ ਪ੍ਰਚਾਰ ਦੇ ਪਿਛਲੇ 3-4 ਦਿਨ ਬੜੇ ਉੱਥੇ ਮਿਹਨਤ ਲਈ ਲਾਜ਼ਮੀ ਸੀ, ਉਦੋਂ ਭਗਵੰਤ ਮਾਨ ਸਾਹਿਬ ਵੀ ਉੱਥੋਂ ਗਾਇਬ ਹੋ ਗਏ ਲੁਧਿਆਣੇ ਚੋਂ ਤੇ ਕੇਜਰੀਵਾਲ ਸਾਹਿਬ ਵੀ ਗਾਇਬ ਹੋ ਗਏ। ਜਿਹੜੇ ਉਹਨਾਂ ਦੇ ਪ੍ਰੋਗਰਾਮ ਤੈਅ ਕੀਤੇ ਦੱਸੇ ਗਏ ਸੀ, ਉਹ ਵੀ ਕੈਂਸਲ ਹੋ ਗਏ। ਤੇ ਹੁਣ ਸਵਾਲ ਕਿਹੜੇ-ਕਿਹੜੇ ਉੱਠੇ? ਕੁਝ ਰੌਲਾ ਤਾਂ ਇਹ ਪਿਆ ਵੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਵਿਚਾਲੇ ਖੜਕ ਗਈ ਹੈ, ਲੜਾਈ ਹੋ ਗਈ ਹੈ, ਇਸ ਕਰਕੇ ਕੇਜਰੀਵਾਲ ਸਾਹਿਬ ਉਧਰ ਨੂੰ ਨਿਕਲ ਗਏ ਗੁਜਰਾਤ ਨੂੰ ਤੇ ਭਗਵੰਤ ਮਾਨ ਸਾਹਿਬ ਜਿਹੜੇ ਆ ਉਹ ਦੂਜੇ ਪਾਸੇ ਨਿਕਲ ਗਏ। ਤੇ ਦੂਜੀ ਚਰਚਾ ਜਿਹੜੀ ਮੀਡੀਆ 'ਚ ਜ਼ਿਆਦੀ ਆਈ ਹੈ, ਉਹ ਇਹ ਹੈ ਕਿ ਭਗਵੰਤ ਮਾਨ ਸਾਹਿਬ ਫੇਰ ਬਿਮਾਰ ਹੋ ਗਏ ਨੇ, ਉਹਨਾਂ ਦੀ ਹਾਲਤ ਵਿਗੜ ਗਈ ਹੈ ਤੇ ਵਿਗੜ ਵੀ ਪਹਿਲਾਂ ਵਾਂਗ ਵਾਹਵਾ ਗਈ ਹੈ। ਪੀਜੀਆਈ 'ਚੋਂ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਹੈ। ਪੀਜੀਆਈ ਦੇ ਜਿਹੜੇ ਸੀਨੀਅਰ ਡਾਕਟਰ ਨੇ, ਉਹ ਲੀਵਰ ਦੇ, ਹਾਰਟ ਦੇ, ਹੋਰ ਸਾਰੇ ਮੰਗਾਏ ਗਏ ਨੇ ਔਰ ਇੱਥੇ ਹੀ ਫਿਰ ਵੱਡੇ ਵੱਡੇ ਦੋਸ਼ ਜਿਹੜੇ ਨੇ ਉਹ ਲਾਏ ਗਏ ਨੇ ਤੇ ਲਾਏ ਵੀ ਆਮ ਬੰਦੇ ਵੱਲੋਂ ਨਹੀਂ, ਵੱਡੇ ਜਿਹੜੇ ਲੀਡਰ ਨੇ ਉਹਨਾਂ ਵੱਲੋਂ। ਬਿਕਰਮਜੀਤ ਮਜੀਠੀਆ ਅਕਾਲੀ ਦਲ ਦਾ ਇੱਕ ਸੀਨੀਅਰ ਲੀਡਰ ਹੈ, ਉਹਨੇ ਹਮੇਸ਼ਾ ਵਾਂਗ ਫੇਰ ਕਿਹਾ ਕਿ ਭਗਵੰਤ ਮਾਨ ਦੀ ਪੀਤੀ ਖਾਧੀ ਕਰਕੇ ਫੇਰ ਉਹਦੀ ਸਿਹਤ ਵਿਗੜੀ ਹੈ। ਤੇ ਨਾਲ ਬਿਕਰਮ ਮਜੀਠੀਆ ਨੇ ਇਹ ਕਿਹਾ, ਕਹਿੰਦਾ ਵੇਖੋ, ਅਸੀਂ ਮਜ਼ਾਕ ਨਹੀਂ ਉਡਾਉਂਦੇ, ਸਿਹਤਯਾਬੀ ਦੀ ਅਸੀਂ ਕਾਮਨਾ ਕਰਦੇ ਹਾਂ, ਪਰ ਇਹ ਕਿਹਾ ਬਿਕਰਮਜੀਤ ਮਜੀਠੀਆ ਨੇ ਵੀ ਤੁਸੀਂ ਦੇਖੋ, ਸੂਬੇ ਦਾ ਮੁੱਖ ਮੰਤਰੀ, ਸੂਬੇ ਦਾ ਮੁਖੀ ਤੇ ਹਾਲਾਤ ਕੀ ਬਣੇ ਪਏ ਨੇ। ਬਾਰ-ਬਾਰ ਐਦਾਂ ਦੀ ਖਬਰ ਆਉਂਦੀ ਹੈ ਜਿੱਦਾਂ ਦੀ ਹੁਣ ਆਈ ਹੈ। ਬਿਕਰਮ ਮਜੀਠੀਆ ਨੇ ਕਿਹਾ ਪਹਿਲਾਂ ਵੀ ਕਈ ਵਾਰ ਇਹ ਚਰਚੇ ਰਹੇ ਵੀ ਪੀਣ ਕਰਕੇ ਤੇ ਸਿਹਤ ਵਿਗੜੀ, ਤੇ ਹੁਣ ਵੀ ਮਜੀਠੀਆ ਕਹਿੰਦਾ ਇਦਾਂ ਦੀ ਜਾਣਕਾਰੀ ਸਾਡੇ ਕੋਲ ਆ ਰਹੀ ਹੈ। ਮਜੀਠੀਆ ਨੇ ਤਾਂ ਹੋਰ ਵਾਹਵਾ ਕੁਝ ਬੋਲਤਾ, ਚਲੋ ਉਹਨੂੰ ਛੱਡੋ। ਦੂਜੇ ਪਾਸੇ ਚਰਨਜੀਤ ਚੰਨੀ ਨੇ ਬਿਲਕੁਲ ਵੱਖਰੀ ਗੱਲ ਕੀਤੀ। ਉਹ ਕਹਿੰਦਾ ਵੀ ਇਹਨਾਂ 'ਚ ਆਪਸ ਦੇ ਵਿੱਚ ਹੀ ਕਲੇਸ਼ ਪੈ ਗਿਆ, ਇਹ ਪਾਟੋ ਧਾੜ ਹੋ ਗਏ ਨੇ, ਇਸੇ ਕਰਕੇ ਭਗਵੰਤ ਮਾਨ ਉਧਰ ਨੂੰ ਤੇ ਕੇਜਰੀਵਾਲ ਇੱਧਰ ਨੂੰ ਨਿਕਲ ਗਏ ਨੇ। ਔਰ ਜਿਹੜੇ ਸੀਨੀਅਰ ਲੀਡਰ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਚੋਂ ਕੋਈ ਵੀ ਲੁਧਿਆਣੇ ਪਿਛਲੇ 3-4 ਦਿਨਾਂ ਤੋਂ ਨਹੀਂ ਆਇਆ। ਚਰਨਜੀਤ ਚੰਨੀ ਨੇ ਤਾਂ ਇੱਥੋਂ ਤੱਕ ਆਖਿਆ, ਉਹ ਕਹਿੰਦਾ ਵੀ ਇਹਨਾਂ ਨੂੰ ਪਤਾ ਸੀ ਘਰਾਂ 'ਚ ਹੁਣ ਜੇ ਜਾਵਾਂਗੇ ਤਾਂ ਲੋਕਾਂ ਦਾ ਵਿਰੋਧ ਹੋਏਗਾ। ਹੁਣ ਇੱਥੇ ਇੱਕ ਸਵਾਲ ਜਿਹੜਾ ਵੱਡਾ ਮੈਂ ਤੁਹਾਡੇ ਨਾਲ ਕਰਨਾ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਪਾਰਟੀ ਦੀ ਸਰਕਾਰ ਆ ਜਾਏ ਤੇ ਥੋੜ੍ਹਾ ਟਾਈਮ ਰਾਜ ਕਰਨ ਤੋਂ ਬਾਅਦ ਵੀ ਜੇ ਉਹਨੂੰ ਘਰ ਘਰ ਜਾ ਕੇ ਜਾਂ ਗਲੀਆਂ 'ਚ ਜਾ ਕੇ ਵੋਟਾਂ ਮੰਗਣੀਆਂ ਪੈਣ, ਤੇ ਫਿਰ ਇਹਦਾ ਮਤਲਬ ਆ ਉਹਨੇ ਕੰਮ ਕੋਈ ਨਹੀਂ ਕੀਤਾ, ਉਹਨੇ ਸਿਰਫ ਡੰਗ ਟਪਾਇਆ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜੀ ਪਾਰਟੀ ਨੇ ਲੋਕਾਂ ਦੇ ਕੰਮ ਕੀਤੇ ਹੋਣਗੇ, ਉਹਨਾਂ ਨੂੰ ਅਗਲੀਆਂ ਵੋਟਾਂ ਦੇ ਵਿੱਚ ਫਿਰ ਗਲੀਆਂ ਮੁਹੱਲਿਆਂ 'ਚ ਜਾ ਕੇ ਵੋਟਾਂ ਮੰਗਣੀਆਂ ਨਹੀਂ ਪੈਣਗੀਆਂ। ਤੇ ਹੁਣ ਆ ਜਿੰਨੀਆਂ ਚੋਣਾਂ ਉਸ ਤੋਂ ਬਾਅਦ ਆਈਆਂ, ਜਦੋਂ ਦੀ ਸਰਕਾਰ ਬਣੀ ਹੈ, ਮਾਨ ਸਾਹਿਬ ਮੁੱਖ ਮੰਤਰੀ ਬਣੇ ਨੇ, ਚਾਹੇ ਉਹ ਐਮਪੀ ਦੀਆਂ ਚੋਣਾਂ ਆਈਆਂ, ਚਾਹੇ ਚਾਰ ਜਿਮਨੀ ਚੋਣਾਂ ਪਿੱਛੇ ਲੰਘੀਆਂ, ਚਾਹੇ ਆ ਹੁਣ ਲੁਧਿਆਣੇ ਦੀ ਜਿਮਨੀ ਚੋਣ ਹੈ, ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਰਕਰਾਂ, ਆਗੂਆਂ ਨੂੰ ਝੋਕ ਕੇ ਗਲੀ ਗਲੀ, ਘਰ ਘਰ ਜਾ ਕੇ ਪ੍ਰਚਾਰ ਕਰਦੀ ਰਹੀ। ਮਿੰਨਤਾਂ, ਤਰਲੇ, ਵੋਟਾਂ, ਦਿੱਲੀ ਤੋਂ ਮੰਗਾਏ ਗਏ ਆਗੂ, ਅੱਧੇ ਦਿੱਲੀ ਦੇ ਬੰਦੇ। ਮੈਂ ਜਦੋਂ ਆਮ ਆਦਮੀ ਪਾਰਟੀ ਦੇ ਦਫ਼ਤਰ ਗਿਆ ਲੁਧਿਆਣੇ, ਉੱਥੇ ਜਿਹੜੇ ਗੇਟ ਤੇ ਲਾਏ ਹੋਏ ਸੀ, ਉਹ ਵੀ ਹਿੰਦੀ ਬੋਲਦੇ ਸੀ। ਜਿਹੜੇ ਮੈਡਮ ਉਹਨਾਂ ਦੇ ਜਿਹੜੇ ਚੋਣ ਦਫ਼ਤਰ 'ਚ ਮੁੱਖ ਡਿਊਟੀ ਤੇ ਸੀਗੇ, ਜਿਨ੍ਹਾਂ ਕੋਲੋਂ ਜਾਣਕਾਰੀਆਂ ਮਿਲਦੀਆਂ, ਉਹ ਵੀ ਦਿੱਲੀ ਤੋਂ ਮਤਲਬ ਹਿੰਦੀ ਬੋਲਣ ਵਾਲੇ ਸੀ। ਹੋਰ ਵੀ ਜਿਹੜੇ ਮੇਨ ਜ਼ਿੰਮੇਵਾਰੀਆਂ ਵਾਲੇ ਸੀ, ਉਹ ਵੀ ਹਿੰਦੀ ਬੋਲਣ ਵਾਲੇ ਸੀ। ਪੰਜਾਬੀ ਤਾਂ ਉੱਥੇ ਵਿਚਾਰੇ ਮੇਰੇ ਵਾਂਗ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਸੀ, ਜ਼ਿੰਮੇਵਾਰੀ ਕੋਈ ਖਾਸ ਹੈ ਨਹੀਂ ਸੀ। ਹੁਣ ਇਸ ਹਾਲਾਤ ਦੇ ਵਿੱਚ ਫਿਰ ਭਗਵੰਤ ਮਾਨ ਸਾਹਿਬ ਦੇ ਉਹਨਾਂ ਬੋਲਾਂ ਦਾ ਕੀ ਬਣਿਆ, ਜਿਹੜਾ ਉਹ ਕਹਿੰਦੇ ਸੀ ਕਿ ਕੰਮ ਕੀਤੇ ਹੋਣ ਤੇ ਵੋਟਾਂ ਮੰਗਣੀਆਂ ਨਹੀਂ ਪੈਂਦੀਆਂ? ਹੁਣ ਇਹ ਜਿਹੜੀ ਕਹਾਣੀ ਵਾਪਰੀ ਹੈ ਬਈ ਭਗਵੰਤ ਮਾਨ ਸਾਹਿਬ ਦੀ ਸਿਹਤ ਵਿਗੜੀ ਹੈ ਕਿ ਉਹ ਲੜਾਈ ਕਲੇਸ਼ ਕਰਕੇ ਪਾਸੇ ਹੋਏ ਨੇ, ਵੇਖੋ, ਇਹਦੇ ਬਾਰੇ ਪੁਖਤਾ ਤਰੀਕੇ ਨਾਲ ਮੈਂ ਕੁਝ ਨਹੀਂ ਕਹਿ ਸਕਦਾ। ਮੇਰੇ ਕੋਲ ਕੋਈ ਪੁਖਤਾ ਜਾਣਕਾਰੀ ਨਹੀਂ, ਜੋ ਮੀਡੀਆ 'ਚ ਆ ਰਿਹਾ ਮੈਂ ਤੁਹਾਨੂੰ ਦੱਸਿਆ। ਪਰ ਇੱਕ ਗੱਲ ਪੱਕੀ ਹੈ ਕਿ ਪਿਛਲੇ 3-4 ਦਿਨਾਂ ਤੋਂ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਚੋਣ ਅਖਾੜੇ 'ਚੋਂ ਗਾਇਬ ਨੇ। ਕਾਂਗਰਸ ਵੱਲੋਂ ਉੱਥੇ ਚਰਨਜੀਤ ਚੰਨੀ ਡਟੇ ਹੋਏ ਆ। ਕਾਂਗਰਸ ਦੇ ਲਗਭਗ ਜਿੰਨੇ ਸੀਨੀਅਰ ਲੀਡਰ ਨੇ, ਉਹ ਉੱਥੇ ਮੌਜੂਦ ਸੀ ਜਦੋਂ ਬੀਤੇ ਕੱਲ੍ਹ ਮੈਂ ਉੱਥੇ ਸੀਗਾ। ਤਾਂ ਉਸ ਤੋਂ ਬਾਅਦ ਫਿਰ ਖਬਰਾਂ ਹੋਰ ਬੜੀਆਂ ਟੇਢੀਆਂ ਮੇਢੀਆਂ ਤੇ ਖਤਰਨਾਕ ਆਈਆਂ। ਖਬਰ ਤਾਂ ਇੱਥੋਂ ਤੱਕ ਆਈ ਕਿ ਆਮ ਆਦਮੀ ਪਾਰਟੀ ਜਿਹੜੇ ਖੜ੍ਹੇ ਕੀਤੇ ਉਮੀਦਵਾਰ ਸਾਹਿਬ ਨੇ, ਉਹ ਲੋਕਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਬੈਗ ਭੇਜ ਰਹੇ ਨੇ। ਬੈਗ 'ਚ ਇੱਕ ਕਾਪੀ, ਇੱਕ ਜਮੈਟਰੀ ਤੇ ਹੋਰ ਚੀਜ਼ਾਂ ਤੇ ਔਰਤਾਂ ਨੂੰ ਸੂਟ ਤੱਕ ਭੇਜੇ ਜਾ ਰਹੇ ਨੇ। ਜੇ ਇਸ ਖਬਰ ਦੇ ਵਿੱਚ ਸੱਚਾਈ ਹੈ ਤਾਂ ਫਿਰ ਮੈਂ ਕਹਿੰਦਾ ਇਸ ਤੋਂ ਵੱਧ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ? ਆਮ ਆਦਮੀ ਪਾਰਟੀ ਨੇ ਰਾਜ ਕੀਤਾ। ਆਮ ਆਦਮੀ ਪਾਰਟੀ ਬਦਲਾਅ ਦੇ, ਇਨਕਲਾਬ ਦੇ ਵਾਅਦੇ ਕਰਕੇ ਆਈ ਸੀ। ਵੇਖੋ, ਮੈਂ ਕੋਈ ਪਿਛਲਿਆਂ ਦੇ ਪੱਖ 'ਚ ਨਹੀਂ ਗਾ, ਪਿਛਲਿਆਂ ਨੂੰ ਤਾਂ ਮਗਰੋਂ ਮਸਾਂ ਲਾਹਿਆ ਲੋਕਾਂ ਨੇ। ਪਿਛਲੇ ਵੀ ਬਹੁਤੇ ਟਪੂਸੀਆਂ ਨਾ ਮਾਰਨ, ਤੁਹਾਨੂੰ ਇੰਨਾ ਟਾਈਮ ਰਾਜ ਦਿੱਤੀ ਰੱਖਿਆ ਲੋਕਾਂ ਨੇ, ਤੁਸੀਂ ਲੋਕਾਂ ਦਾ ਕੀ ਕੀਤਾ ਬਈ? ਹੈਂ? ਕੀ ਤੁਸੀਂ ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ? ਕੀ ਤੁਸੀਂ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕਿਆ? ਕੀ ਤੁਸੀਂ ਬੇਰੁਜ਼ਗਾਰੀਆਂ ਖਤਮ ਕੀਤੀਆਂ? ਕੀ ਤੁਹਾਡੇ ਰਾਜਾਂ ਦੇ ਵਿੱਚ ਤੁਸੀਂ ਜਿਹੜੇ ਲਾਠੀ ਚਾਰਜ ਹੁੰਦੇ ਆ ਹੱਕ ਮੰਗਣ ਵਾਲੇ ਲੋਕਾਂ ਤੇ, ਉਹ ਰੋਕੇ ਹੋਏ ਸੀ? ਸੋ ਪਿਛਲਿਆਂ ਦਾ ਵੀ ਬੇੜਾ ਗਰਕ ਹੀ ਰਿਹਾ।
ਤੇ ਆਹ ਜਿਹੜੇ ਹੁਣ ਨਵੇਂ ਆਏ ਇਨਕਲਾਬ ਦੇ ਨਾਂ ਤੇ, ਇਹ ਇੱਕ ਕਦਮ ਉਹਨਾਂ ਨਾਲੋਂ ਅੱਗੇ ਲੰਘ ਗਿਆ। ਮੇਰਾ ਮਤਲਬ ਇਹ ਨਹੀਂਗਾ ਵੀ ਉਹਨਾਂ ਨੂੰ ਲਿਓ, ਮੇਰਾ ਮਤਲਬ ਇਹ ਆ ਵੀ ਲੋਕਾਂ ਨੂੰ ਜਾਗਰੂਕ ਹੋ ਕੇ, ਚੇਤਨ ਹੋ ਕੇ, ਜਦੋਂ ਲੋਕ ਜਾਗਰੂਕ ਹੋ ਗਏ, ਚੇਤਨ ਹੋ ਗਏ, ਤਾਂ ਮੇਰਾ ਪੱਕਾ ਮੰਨਣਾ ਹੈ ਇਹੋ ਹੀ ਸਿੱਧੇ ਹੋ ਜਾਣੇ ਸਾਰੇ, ਐ ਤੱਕਲੇ ਵਾਂਗ ਸਿੱਧੇ ਹੋ ਜਾਣੇ ਆ। ਇਹ ਝੂਠ ਮਾਰ ਕੇ, ਝੂਠੀਆਂ ਗਰੰਟੀਆਂ ਦੇ ਕੇ, ਝੂਠੇ ਵਾਅਦੇ ਕਰਕੇ ਗੁੰਮਰਾਹ ਕੀਤਾ ਹੀ ਉਦੋਂ ਤੱਕ ਜਾ ਸਕਦਾ ਹੈ ਜਦੋਂ ਤੱਕ ਲੋਕਾਂ ਦੀ ਚੇਤਨਾ, ਜਦੋਂ ਤੱਕ ਲੋਕਾਂ ਦੀ ਸਮਝ ਘੱਟ ਹੋਵੇ। ਜਦੋਂ ਲੋਕਾਂ ਦੀ ਚੇਤਨਾ, ਅਕਲ, ਸਮਝ ਵੱਧ ਜਾਂਦੀ ਹੈ, ਉਸ ਤੋਂ ਬਾਅਦ ਫਿਰ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਇਹ ਗੱਲ ਜਮਾਂ ਸੱਚੀ ਹੈ। ਮੰਨਣੀ ਤੇ ਅੱਜ ਮੰਨ ਲਓ, ਨਹੀਂ ਤੇ ਪਰਖ ਕੇ ਵੇਖ ਲਓ, ਪਰ ਸੱਚਮੁੱਚ ਉਹ ਦਿਨ ਬੜਾ ਖੂਬਸੂਰਤ ਹੋਏਗਾ ਜਦੋਂ ਆਪਾਂ ਸਾਰੇ ਰਾਜਨੀਤਿਕ, ਸਮਾਜਿਕ, ਆਰਥਿਕ ਤੌਰ ਤੇ ਚੇਤਨ ਹੋ ਜਾਵਾਂਗੇ। ਜਦੋਂ ਸਾਡੇ ਲੋਕਾਂ ਨੂੰ ਇਹ ਪਤਾ ਲੱਗ ਜਾਏਗਾ ਵੀ ਆ ਜਿਹੜੇ ਘਰਾਂ 'ਚ ਜਮੈਟਰੀਆਂ ਜਾਂ ਬੈਗ ਜਾਂ ਸੂਟ ਭੇਜੇ ਜਾਂਦੇ ਨੇ, ਆ ਜਿਹੜੇ ਆਟੇ ਦਾਲ ਸਾਨੂੰ ਦਿੱਤੇ ਜਾਂਦੇ ਨੇ, ਇਹ ਸਭ ਸਾਨੂੰ ਗਰੀਬ ਰੱਖਣ ਦੇ ਲਈ ਦਿੱਤੀ ਗਈ ਭੀਖ ਹੈ ਤੇ ਇਸ ਤੋਂ ਵੱਧ ਕੁਛ ਨਹੀਂ। ਉਹ ਕਹਿੰਦੇ ਆ, ਹੱਕ ਜਿਨ੍ਹਾਂ ਦੇ ਆਪਣੇ ਤੇ ਆਪੇ ਲੈਣਗੇ ਖੋਹ, ਪਰ ਖੋਹਣਗੇ ਕਦੋਂ? ਸਦੀਆਂ ਤੱਕ ਨਹੀਂ ਖੋਹਣਗੇ, ਉਦੋਂ ਖੋਹਣਗੇ ਜਦੋਂ ਚੇਤਨ ਹੋ ਗਏ, ਜਦੋਂ ਜਾਗਰੂਕ ਹੋ ਗਏ। ਮੰਨ ਲਓ ਕਿਸੇ ਬੰਦੇ ਦੀ ਕੋਈ ਚੀਜ਼ ਚੱਕ ਲਈ ਜਾਵੇ ਤੇ ਉਹਨੂੰ ਇਹ ਕਹਿ ਦਿੱਤਾ ਜਾਵੇ, ਵੇਖ ਯਾਰ, ਇਹ ਤੇਰੇ ਕਰਮਾਂ 'ਚ ਨਹੀਂ, ਇਹ ਤੇਰੀ ਕਿਸਮਤ 'ਚ ਨਹੀਂ, ਜਿਹਦੀ ਕਿਸਮਤ 'ਚ ਆ ਉਹ ਲੈ ਗਿਆ, ਜੇ ਤੇਰੀ ਹੋਈ ਤੇ ਆਪੇ ਆ ਜੂਗੀ। ਫਿਰ ਉਹ ਬੰਦਾ ਚੁੱਪਚਾਪ ਹੋ ਜਾਏਗਾ, ਉਹ ਰੌਲਾ ਨਹੀਂ ਪਾਏਗਾ। ਤੇ ਅੱਜ ਤੱਕ ਲੋਕਾਂ ਨੂੰ ਐਦਾਂ ਦੇ ਅੰਧ ਵਿਸ਼ਵਾਸ ਸੁਣਾਏ ਗਏ, ਸਿਖਾਏ ਗਏ ਤੇ ਉਹਨਾਂ ਅੰਧ ਵਿਸ਼ਵਾਸਾਂ ਦੀ ਬਦੌਲਤ ਇਹ ਜਿਹੜੀਆਂ ਪਾਰਟੀਆਂ ਨੇ ਅੱਜ ਤੱਕ ਇਹਨਾਂ ਨੇ ਖੂਬ ਰਾਜ ਕੀਤਾ ਤੇ ਕਰ ਰਹੀਆਂ ਨੇ। ਸੋ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਵੀ ਲਿਖਿਓ। ਦੇਖੋ, ਜਿਹੜਾ ਰੌਲਾ ਇਹਨਾਂ ਦੇ ਝਗੜੇ ਦਾ ਪਿਆ ਆਮ ਆਦਮੀ ਪਾਰਟੀ ਦੇ, ਇਹ ਕੋਈ ਅੱਜ ਦਾ ਨਹੀਂਗਾ, ਬੜੇ ਟਾਈਮ ਤੋਂ ਇਹ ਰੌਲਾ। ਦੇਖੋ, ਭਗਵੰਤ ਮਾਨ ਸਾਹਿਬ ਦੇ ਪੀਣ ਬਾਰੇ ਤਾਂ ਚਰਚਾ ਜਿਹੜੀ ਆ ਉਹ ਹਮੇਸ਼ਾ ਹੀ ਰਹੀ ਆ, ਤੇ ਭਗਵੰਤ ਮਾਨ ਸਾਹਿਬ ਨੇ ਪਿਛਲੇ ਕਈ ਸਾਲਾਂ ਤੋਂ ਮੈਂ ਨਹੀਂ ਸੁਣਿਆ ਕਿ ਉਹਨਾਂ ਨੇ ਕਿਹਾ ਹੋਵੇ ਵੀ ਭਾਈ ਮੈਂ ਪੀਂਦਾ ਨਹੀਂਗਾ, ਮੈਂ ਪੀਣੀ ਛੱਡਤੀ ਆ। ਇਹ ਦਾਅਵਾ ਵੀ ਉਹਨਾਂ ਨੇ ਕਦੇ ਠੋਸ ਤਰੀਕੇ ਨਾਲ ਨਹੀਂ ਕੀਤਾ। ਹਾਂ, ਇੱਕ ਵਾਰੀ ਸਹੁੰ ਜ਼ਰੂਰ ਖਾਧੀ ਸੀ ਉਹਨਾਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਫਿਰ ਉਹਨਾਂ ਦੇ ਪੀਣ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਰਹੀਆਂ। ਵੇਖੋ ਯਾਰ, ਮੈਨੂੰ ਕਈ ਕਹਿਣਗੇ ਤੇਰੇ ਢਿੱਡ 'ਚ ਪੀੜ ਹੁੰਦੀ ਹੈ, ਤੇਰੇ ਪੱਲਿਓਂ ਪੀਂਦਾ ਜਿਹੜਾ ਪੀਂਦਾ। ਐਂ ਤਾਂ ਯਾਰ ਚਿੱਟੇ ਵਾਲੇ ਵੀ ਕਹਿ ਦੇਣਗੇ ਵੀ ਤੇਰੇ ਪੱਲਿਓਂ ਖਾਂਦੇ ਆ ਅਸੀਂ, ਤੇਰੇ ਪੱਲਿਓਂ ਸੂਟਾ ਲਾਉਣੇ, ਤੇਰੇ ਪੱਲਿਓਂ ਟੀਕਾ ਲਾਉਣੇ ਆ। ਐਂ ਤਾਂ ਸਿਗਰਟ, ਬੀੜੀ, ਜਰਦੇ ਵਾਲਾ ਉਹ ਵੀ ਕਹਿ ਦੂ। ਐਂ ਤਾਂ ਕੋਈ ਜਿਹੜੇ ਗੰਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਉਹ ਵੀ ਕਹਿ ਦੇਣਗੇ ਅਸੀਂ ਤੁਹਾਡੇ ਪੱਲਿਓਂ ਡਾਟਾ ਲੈ ਕੇ ਪਾਉਣੇ ਆ। ਯਾਰ, ਇਹ ਟੁੱਚੂ ਦੀਆਂ ਦਲੀਲਾਂ ਜਿਹੜੀਆਂ ਨੇ, ਅਸਲ 'ਚ ਇਹ ਲੌਜਿਕ ਨਹੀਂ, ਇਹ ਕਲੌਜਿਕ ਹੁੰਦੇ ਨੇ। ਇਹ ਕਲੌਜਿਕ ਆਪਾਂ ਨੂੰ ਨਹੀਂ ਦੇਣੇ ਚਾਹੀਦੇ। ਸੋ ਪੀਣੀ, ਮੈਂ ਨਹੀਂ ਕਹਿੰਦਾ, ਕਿਉਂ ਹਰ ਇੱਕ ਬੋਤਲ ਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ ਹੈ? ਇਹ ਲਿਖਣਾ ਲਾਜ਼ਮੀ ਹੈ, ਕਾਨੂੰਨਨ ਤੌਰ ਤੇ ਲਾਜ਼ਮੀ ਹੈ। ਫਿਰ ਕਿਉਂ ਲਿਖਿਆ ਜਾਂਦਾ ਹੈ? ਮੈਨੂੰ ਨਾ ਕਹੋ, ਤੁਸੀਂ ਦੱਸ ਦਿਓ ਕਿਉਂ ਲਿਖਿਆ ਜਾਂਦਾ ਹੈ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ। ਬੇਲੀਓ, ਲਿਖਿਆ ਐਸੇ ਕਰਕੇ ਜਾਂਦਾ ਹੈ ਕਿਉਂਕਿ ਸੱਚੀ ਹਾਨੀਕਾਰਕ ਹੈ। ਤੇ ਦੇਖੋ, ਜਿਹੜੀ ਪੀਣੀ ਆ, ਹਰ ਤਰ੍ਹਾਂ ਦਾ ਨੁਕਸਾਨ ਕਰਦੀ ਹੈ। ਤਿੰਨ ਸਭ ਤੋਂ ਅਹਿਮ ਕੀਮਤੀ ਚੀਜ਼ਾਂ ਹੁੰਦੀਆਂ ਨੇ, ਇੱਕ ਸਿਹਤ, ਇੱਕ ਇੱਜ਼ਤ ਤੇ ਇੱਕ ਧਨ। ਤਿੰਨੋਂ ਇਹ ਖਰਾਬ ਕਰਦੀ ਹੈ। ਤੁਸੀਂ ਨੋਟ ਕਰੋ, ਜਦੋਂ ਕੋਈ ਪੀਣ ਵਾਲਾ ਬੰਦਾ ਠੇਕੇ ਤੋਂ ਸ਼ਰਾਬ ਲੈਂਦਾ ਹੈ, ਸਭ ਤੋਂ ਪਹਿਲਾਂ ਉਹਦਾ ਧਨ ਗਿਆ, ਗਿਆ, ਲੱਗੇ ਪੈਸੇ। ਉਸ ਤੋਂ ਬਾਅਦ ਜਦੋਂ ਉਹਨੂੰ ਲੀਵਰ 'ਚ ਸੁੱਟ ਲੈਂਦਾ ਹੈ, ਤਾਂ ਲੀਵਰ ਤੇ ਗੁਰਦੇ ਖਰਾਬ ਹੋਣੇ ਉਸੇ ਟਾਈਮ ਸ਼ੁਰੂ। ਇਹ ਮੈਂ ਨਹੀਂ ਕਹਿੰਦਾ, ਮੈਡੀਕਲ ਸਾਇੰਸ ਕਹਿੰਦੀ, ਤਾਈਓ ਤਾਂ ਬੋਤਲ ਤੇ ਲਿਖਣਾ ਪਿਆ ਯਾਰ। ਫਿਰ ਜਦੋਂ ਉਹ ਚੜ੍ਹ ਜਾਂਦੀ ਹੈ ਦਿਮਾਗ ਨੂੰ, ਫਿਰ ਇੱਜ਼ਤ ਵੀ ਗਈ। ਹੁਣ ਤੱਕ ਮੇਰੇ ਖਿਆਲ ਨਾਲ ਹਜ਼ਾਰਾਂ ਬੰਦੇ ਤਾਂ ਤੁਸੀਂ ਵੀ ਦੇਖੇ ਹੀ ਹੋਣਗੇ, ਜਿਹੜੇ ਚੰਗੇ ਭਲੇ ਘਰੋਂ ਇੱਜ਼ਤ ਨਾਲ ਤਿਆਰ ਹੋ ਕੇ ਵਿਆਹਾਂ ਸ਼ਾਦੀਆਂ ਤੇ ਆਉਂਦੇ ਨੇ, ਪੱਗ ਬੰਨ੍ਹ ਕੇ, ਦਸਤਾਰ ਸਜਾ ਕੇ, ਟਾਈ ਲਾ ਕੇ, ਬਾਅਦ ਚ ਲੋਕ ਉਹਨਾਂ ਨੂੰ ਪਿੰਡਾਂ 'ਚ ਟਰਾਲੀਆਂ 'ਚ ਪਾ ਪਾ ਕੇ ਘਰੇ ਛੱਡ ਕੇ ਆਉਂਦੇ ਰਹੇ ਨੇ। ਵਾਲ ਖੁੱਲ੍ਹੇ, ਪੱਗ ਗਲ 'ਚ ਪਈ ਹੋਈ, ਘੜੀਸ ਕੇ ਲੱਤਾਂ ਤੋਂ ਮਰੇ ਕੁੱਤੇ ਵਾਂਗੂ ਕਈਆਂ ਨੂੰ ਲੋਕ ਚੁੱਕਦੇ ਰਹੇ। ਮੈਨੂੰ ਸਗੋਂ ਦੁੱਖ ਹੁੰਦਾ ਰਿਹਾ ਵੀ ਯਾਰ ਕਿੰਨਾ ਵਧੀਆ ਬੰਦਾ ਸੀ ਤੇ ਕਿਸ ਹਾਲਾਤ ਦੇ ਵਿੱਚ ਇਹ ਪੀਣ ਕਰਕੇ ਚਲਿਆ ਗਿਆ। ਪਤਾ ਨਹੀਂ, ਮੈਂ ਤਾਂ ਵੇਖਿਆ ਦਰਜਨਾਂ ਵਿਆਹਾਂ ਤੇ ਚੰਗਾ ਭਲਾ ਚੱਲਦਾ ਫੰਕਸ਼ਨ ਕਿਸੇ ਪਿਆਕੜ ਦੇ ਖਰੂਦ ਨੇ ਖਰਾਬ ਕਰਤਾ। ਕਿੰਨੇ ਘਰਾਂ ਦੇ ਵਿੱਚ ਮੈਂ ਦੇਖਿਆ ਪੀਣ ਕਰਕੇ ਕਲੇਸ਼ ਪਏ ਤੇ ਕਲੇਸ਼ ਕਤਲੋਗਾਰਤ ਤੱਕ ਪਹੁੰਚੇ। ਕਿੰਨੇ ਅੱਜ ਤੱਕ ਲੱਖਾਂ ਐਕਸੀਡੈਂਟ ਸ਼ਰਾਬ ਪੀ ਕੇ ਗੱਡੀ ਚਲਾਉਣ ਨਾਲ ਹੋਏ ਨੇ। ਇਸੇ ਕਰਕੇ ਪੀਤੀ 'ਚ ਗੱਡੀ ਚਲਾਉਣਾ ਜਾਂ ਵਹੀਕਲ ਚਲਾਉਣਾ ਕਾਨੂੰਨਨ ਜੁਰਮ ਬਣਾਇਆ ਗਿਆ। ਅਜੇ ਵੀ ਜੇ ਕੋਈ ਕਹਿੰਦਾ ਵੀ ਨਹੀਂ ਜੀ, ਪੀਣੀ ਕਿਹੜੀ ਮਾੜੀ ਆ, ਇਹ ਕਿਹੜੀ ਗਲਤ ਆ, ਇਹ ਹੈ, ਉਹ ਹੈ, ਫਿਰ ਇਹੋ ਜਿਹੇ ਲੋਕਾਂ ਦਾ ਕੁਝ ਕੀਤਾ ਨਹੀਂ ਜਾ ਸਕਦਾ। ਕੀਤਾ ਜਾ ਸਕਦਾ ਤਾਂ ਦੱਸ ਦਿਓ, ਮੈਨੂੰ ਲੱਗਦਾ ਕੱਖ ਨਹੀਂ ਕੀਤਾ ਜਾ ਸਕਦਾ। ਸੋ ਤੁਸੀਂ ਸਾਰਿਆਂ ਨੇ ਮੇਰੀ ਗੱਲ ਨੂੰ ਸੁਣਿਆ, ਆਪਣੇ ਵਿਚਾਰ ਵੀ ਲਿਖਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮਿੱਤਰੋ। Live Sach TV ਜਿਹੜਾ ਹੈ, ਇਹ ਲੋਕਾਂ ਦੇ ਦੁੱਖਾਂ ਦਰਦਾਂ ਦੀ ਬਾਤ ਪਾਉਂਦਾ ਹੈ। ਲੋਕਾਂ ਨਾਲ ਖੜ੍ਹਨਾ ਸਾਡਾ ਕੰਮ ਹੈ, ਲੋਕਾਂ ਦੇ ਮਸਲੇ ਅਸੀਂ ਉਠਾਉਣੇ ਆ ਤੇ ਲੋਕ ਚੇਤਨਾ ਦੀਆਂ ਗੱਲਾਂ ਕਰਨਾ ਉਹ ਅਸੀਂ ਕਰਦੇ ਹਾਂ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਇਹ ਗੁਰਬਾਣੀ ਦੇ ਜਿਹੜੇ ਮਹਾਂਵਾਕ ਨੇ, ਇਹ ਸਾਡੇ ਸੋਚ ਦਾ ਹਿੱਸਾ ਨੇ। ਕਿਸੇ ਵੀ ਪਾਰਟੀ, ਕਿਸੇ ਵੀ ਵਿਅਕਤੀ, ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਨਸਲ, ਕਿਸੇ ਵੀ ਲਿੰਗ ਨਾਲ ਨਾ ਸਾਡਾ ਵੈਰ ਹੈ ਤੇ ਨਾ ਹੀ ਅਸੂਲਾਂ ਨੂੰ ਲੰਘ ਕੇ ਕੋਈ ਦੋਸਤੀ ਹੈ। ਸੋ ਤੁਸੀਂ ਦੇਖਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਫੇਰ ਕਹੂੰਗਾ ਕਿ ਕੱਲ੍ਹ ਨੂੰ ਜਿਹੜਾ ਲੁਧਿਆਣੇ ਦੀਆਂ ਵੋਟਾਂ ਦਾ ਨਤੀਜਾ ਆਉਣਾ ਹੈ, ਉਹਨੇ ਇਹ ਤੈਅ ਕਰ ਦੇਣਾ ਵੀ 27 ਦੇ ਵਿੱਚ ਹੋਣਾ ਕੀ ਹੈ। 27 ਦੇ ਵਿੱਚ ਬੜਾ ਕੁਝ ਹੋਣਾ ਐਤਕੀ। ਵੇਖੋ, ਪਹਿਲੇ ਵਾਲੀਆਂ ਪਾਰਟੀਆਂ ਤੋਂ ਅੱਕ ਕੇ ਲੋਕ ਇਹਨਾਂ ਨਵਿਆਂ ਨੂੰ ਲੈ ਕੇ ਆਏ ਸੀ। ਇਹਨਾਂ ਨਵਿਆਂ ਨੇ ਜਿਹੜੇ ਰੰਗ ਵਿਖਾਏ ਨੇ, ਬੇਰੁਜ਼ਗਾਰਾਂ ਨੇ ਵੇਖ ਲਏ, ਕਿਸਾਨਾਂ ਨੇ ਵੇਖ ਲਏ, ਔਰਤਾਂ ਨੇ ਹਜ਼ਾਰ ਹਜ਼ਾਰ ਰੁਪਈਆ ਦੇਣ ਦੇ ਨਾਂ ਤੇ ਵੇਖ ਲਏ, ਸਭ ਕੁਝ ਹੋ ਗਿਆ। ਹੁਣ 27 ਦੇ ਵਿੱਚ ਵੇਖਣਾ ਇਹ ਆ ਕਿ ਲੋਕ ਜਾਂਦੇ ਕਿੱਧਰ ਨੂੰ ਨੇ, ਸਾਡੇ ਲੋਕਾਂ ਦੀ ਸਮਝ ਕਿੱਥੇ ਕੁ ਖੜੀ ਹੈ। ਸਮਝ ਵੈਸੇ ਇਹਨਾਂ ਨੇ ਅਜੇ ਤੱਕ ਬਣਨ ਨਹੀਂ ਦਿੱਤੀ। ਬਹੁਤ ਮਿਹਰਬਾਨੀ, ਸ਼ੁਕਰੀਆ।